ਦੋਸਤੋ, ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਹੁਣ ਭਈਆਂ ਦਾ ਰਾਜ ਹੁੰਦਾ ਜਾ ਰਿਹਾ ਹੈ। ਯੂਪੀ ਬਿਹਾਰ ਤੋਂ ਆ ਕੇ ਭਈਏ ਪੰਜਾਬ ਦੇ ਵਿੱਚ ਪੱਕੇ ਰਹਿਣ ਲੱਗ ਪਏ ਹਨ। ਪੰਜਾਬੀਆਂ ਨੂੰ ਵੀ ਤੰਗ ਕਰਦੇ ਹਨ, ਕਈ ਪੰਜਾਬੀਆਂ ਨੂੰ ਕੁੱਟਦੇ ਮਾਰਦੇ ਹਨ ਅਤੇ ਕਈ ਥਾਵਾਂ ਤੇ ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਵੀ ਪਾਉਂਦੇ ਹਨ। ਇਸੇ ਤਰ੍ਹਾਂ ਦੋਸਤੋ, ਹੁਣ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜੰਡਿਆਲਾ ਦੀ ਦਾਣਾ ਮੰਡੀ ਦੇ ਵਿੱਚ ਭਈਆਂ ਨੇ ਇੱਕ ਸਰਦਾਰ ਦੀ ਪੱਗ ਲਾਹੀ ਹੈ ਅਤੇ ਫਿਰ ਉਸ ਤੋਂ ਬਾਅਦ ਇੱਕ ਸਰਦਾਰ ਬੰਦੇ ਨੇ ਸ਼ਰੇਆਮ ਭਈਆਂ ਦੇ ਸਾਹਮਣੇ ਖੜ ਕੇ ਇਹਨਾਂ ਨੂੰ ਚੇਤਾਵਨੀ ਦੇ ਦਿੱਤੀ ਹੈ ਕਿ ਜੇ ਕਿਸੇ 'ਚ ਜੁਰਤ ਹੈ ਤਾਂ ਹੁਣ ਹੱਥ ਪਾ ਕੇ ਦਿਖਾਵੇ, ਜਿਸ ਦੀ ਕਿ ਵੀਡੀਓ ਵੀ ਤੁਸੀਂ ਅੱਗੇ ਦੇਖ ਸਕਦੇ ਹੋ।
ਆ ਮੈਂ ਖਲੋਤਾ ਜੇ ਆਹ ਮੰਡੀ ਦੇ ਵਿੱਚ ਖਲੋਤਾ, ਜੇ ਨਾ ਭਈਆਂ 'ਚ ਜੁਰਤ ਹੈਗੀ ਆ ਨਾ, ਇੰਨੇ ਇੰਨੇ ਖਲੋਤੇ ਸਾਰੇ ਲੈਣ ਦਾ ਮੇਰੇ ਗਲ ਪੈਣ। ਮੁੰਡੇ ਦੀ ਪੱਗ ਲਾਹੀ ਨਾ ਬਾਹਰ ਇਹਨਾਂ ਨੇ। ਆ ਖਲੋਤਾ ਮੈਂ, ਜੇ ਕਿਸੇ ਭਈਏ 'ਚ ਮੰਡੀ ਦੇ ਵਿੱਚ ਜੁਰਤ ਹੈ ਤੇ ਪਿਓ ਦਾ ਪੁੱਤ ਆ ਤੇ ਇੱਥੇ ਗਾੜੀ ਆਵੇ, ਇੱਥੇ ਲੱਤਾਂ ਨਾ ਨਾ ਮੈਂ ਤੋੜਦੀਆਂ ਤੁਹਾਡੀਆਂ ਤੇ ਤੁਸੀਂ ਪੁੱਤ ਯਾਦ ਕਰੋਗੇ।
ਇਸ ਤਰ੍ਹਾਂ ਦੋਸਤੋ, ਇਸ ਸਰਦਾਰ ਬੰਦੇ ਨੇ ਕਿੰਨੀ ਹਿੰਮਤ ਦੇ ਨਾਲ ਭਈਆਂ ਦੇ ਵਿਚਾਲੇ ਖੜ ਕੇ ਭਈਆਂ ਨੂੰ ਸ਼ਰੇਆਮ ਚੇਤਾਵਨੀ ਦਿੱਤੀ ਹੈ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਪੰਜਾਬ ਦੇ ਵਿੱਚ ਭਈਆਂ ਦੀ ਵੱਧਦੀ ਜਾ ਰਹੀ ਗਿਣਤੀ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ ਅਤੇ ਅਜਿਹੀ ਹੋਰ ਲੇਟੈਸਟ ਨਿਊਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।